ਸਾਡਾ ਭੰਬੋਈ ਆ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ। ਠੀਕ ਆ ਜੀ। ਤੁਹਾਨੂੰ ਅਸੀਂ ਬੋਡੀ ਸਰਵਿਸ ਦੇ ਪੰਜ ਜੂਸ ਦੇ ਕੇ ਗਏ ਸੀਗੇ, ਉਹ ਤੋਂ ਵਰਤਣ ਤੋਂ ਪਹਿਲਾਂ ਤੁਹਾਨੂੰ ਕੀ ਕੀ ਪ੍ਰੋਬਲਮਾਂ ਸੀਗੀਆਂ?
ਮਤਲਬ ਡੈਡੀ ਜਿਹੜੇ ਸੀ ਨਾ ਵੀ ਮੰਜੇ ਤੇ ਪਏ ਰਹਿੰਦੇ ਸੀ, ਇਹਨਾਂ ਕੋਲ ਤੁਰਿਆ ਫਿਰਿਆ ਵੀ ਨਹੀਂ ਸੀ ਜਾਂਦਾ।
ਹਾਂਜੀ।
ਤੇ ਮਤਲਬ ਵੀ ਹੁਣ ਜਿਹੜਾ ਵੀ ਆਪਾਂ ਪੰਜ ਜੂਸ ਪੀਤੇ ਆ, ਉਹਦੇ ਨਾਲ ਸਾਨੂੰ ਮਤਲਬ ਫਰਕ ਵਾ।
ਠੀਕ ਹੈ, ਠੀਕ ਹੈ। ਦਵਾਈ ਕਿੰਨੀ ਕੁ ਖਾਧੀ ਤੁਸੀਂ?
ਦਵਾਈ ਕਾਫੀ ਖਾਧੀ ਤੇ ਉਹਦੇ ਨਾਲ ਕੋਈ ਫਰਕ ਨਹੀਂ ਪਿਆ।
ਫਿਰ ਵੀ ਕਿੰਨੀ ਕੁ ਤੁਹਾਡੀ ਮਹੀਨੇ ਦੀ ਦਵਾਈ ਲੱਗ ਜਾਂਦੀ ਸੀਗੀ?
ਮਹੀਨੇ ਦੀ ਦਵਾਈ ਸਾਡੀ ਆ ਹੀ ਜਾਂਦੀ ਸੀ 1000 ਕੁ ਦੀ।
1000 ਕੁ ਦੀ।
ਹਾਂਜੀ।
ਤੇ ਹੁਣ ਤਾਂ ਨਹੀਂ ਦਵਾਈ ਲਿਆਉਂਦੇ ਕਿ ਨਹੀਂ ਲਿਆਉਂਦੇ? ਕੋਈ ਦਵਾਈ ਖਾਂਦੇ ਹੋ?
ਨਹੀਂ, ਦਵਾਈ ਹੁਣ ਆਪਾਂ ਬਾਹਰੋਂ ਕੋਈ ਨਹੀਂ ਲਿਆਉਂਦੇ, ਸਿਰਫ ਜਿਹੜੀ ਹੁਣ ਪੰਜ ਜੂਸ ਉਹੀ ਯੂਜ਼ ਕਰਨ ਦੇ ਆ।
ਅੱਛਾ ਜੀ। ਤੇ ਹੁਣ ਤੁਹਾਨੂੰ ਜਿਹੜਾ ਹੁਣ ਲੱਖਾਂ ਹੀ ਤੁਹਾਡੀ ਵੀਡੀਓ ਦੇਖਣਗੇ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਹਾਂਜੀ। ਵੀ ਪੰਜ ਜੂਸ ਜਿਹੜੇ ਤੁਸੀਂ ਵੀ ਯੂਜ਼ ਕਰੋ।
ਹਾਂਜੀ।
ਇਹਨਾਂ ਨਾਲ ਫਰਕ ਪਊਗਾ ਤੁਹਾਨੂੰ ਵੀ।
ਠੀਕ ਹੈ, ਠੀਕ ਆ।
ਹਾਂਜੀ।
ਤੇ ਤੁਸੀਂ ਹੁਣ ਕੋਈ ਦਵਾਈ ਖਾਂਦੇ ਤਾਂ ਨਹੀਂ?
ਨਹੀਂ।
ਸਰੀਰ ਤੁਹਾਡਾ ਬਿਲਕੁਲ ਠੀਕ ਹੈ, ਕੋਈ ਦਰਦਾਂ ਦੁਰਦਾਂ ਵਗੈਰਾ?
ਹਾਂਜੀ, ਠੀਕ ਆ।
ਚਲੋ ਠੀਕ ਹੈ, thank you ਜੀ।